ਮੇਰਾ ਮੇਰਾ ਜਗਦੀਪ ਪ੍ਰਕਾਸ਼ ਨਾਮ ਆ ਭਾਜੀ ਮੈਨੂੰ ਸਵੇਰੇ ਫੋਨ ਆਇਆ ਸੀ 7 7:30 ਵਜੇ ਦੇ ਆਸ-ਪਾਸ ਕਿ ਤੇਰੀ ਦੁਕਾਨ ਦਾ ਸ਼ਟਰ ਟੁੱਟੇ ਰਾਇਆ ਫਿਰ ਮੇਰੇ ਲਾਗੇ ਦੋਸਤ ਆ ਮੌਣ ਨੂੰ ਫੋਨ ਕੀਤਾ ਉਹ ਆਏ ਪਹਿਲੇ ਮੇਰੇ ਤੋਂ ਪਹਿਲੇ ਫਿਰ ਮੈਂ ਆਇਆ ਦੇਖਿਆ ਤੇ ਸ਼ਟਰ ਟੁੱਟੇ ਰਿਆ ਸੀ ਤੇ ਅੰਦਰ ਵੜ ਕੇ ਉਹਨਾਂ ਨੇ ਸਮਾਨ ਸਾਰਾ ਲੈ ਗਏ ਆ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਭਾਜੀ ਜੈਕਟਾਂ ਹਜੇ ਨਵੀਆਂ ਹੀ ਦੀਆਂ ਸੀ 4-5-5 ਲਫਾਫੇ ਸੀ ਹਜੇ ਖੋਲੀਆਂ ਵੀ ਨਹੀਂ ਸੀ ਬਾਕੀ ਜਿਹੜਾ openly ਸਮਾਨ ਸਾਰਾ ਜਿੰਨਾ ਜੁਨਾ ਐਕਸੈਸਰੀ ਸਾਰਾ ਕੁਝ ਲੈ ਗਏ ਆ ਬਾਕੀ ਹਜੇ ਮੈਂ ਦਿਖ ਰਿਹਾ ਹਾਂ ਦਾਦਾ ਭਾਜੀ ਹਜੇ ਤੇ ਕੁਝ ਕਹਿ ਨਹੀਂ ਸਕਦੇ ਹਜੇ ਤੇ ਪੂਰਾ ਪ੍ਰੋਪਰ ਦੇਖ ਕੇ ਫੇਰ ਹੀ ਪਤਾ ਲੱਗੇਗਾ ਉਹਦਾ ਜਿਹੜਿਆ ਜੈਕਟਾਂ ਵਾਲੇ ਲਫਾਫੇ ਸੀ ਉਹ 1.5-2 ਲੱਖ ਦੇ ਹੈਗੇ ਸੀ ਬਾਕੀ ਸਾਰਾ ਤੁਹਾਡੇ ਸਾਹਮਣੇ ਤੁਸੀਂ ਦਿਖਦੇ ਪੀਓ ਸਾਰਾ ਪੈਂਟਾ ਪੁੰਟਾ ਵੱਡੇ ਜੈਕਟਾ ਟਰੈਕ ਸੂਟ ਐਸੈਸਰੀ ਵਗੈਰਾ ਸਾਰੇ ਪਰਸਪੋਸ ਸਾਰੇ ਛੋਟੀਆਂ ਚੀਜ਼ਾਂ ਸਾਰੇ ਕੁਛ ਲੰਘ ਗਏ ਪੁਲਿਸ ਨੂੰ ਕੁਛ ਚੀਜ਼ ਪੁਲਿਸ ਕੋ ਗੇਹੀ ਭਾਜੀ ਆਏ ਆ ਉਹ ਦੇਖ ਕੇ ਤੇ ਚਲੇ ਗਿਆ ਹੁਣ ਉਹ ਮਤਲਬ ਉਹਨਾਂ ਨੇ ਥਾਣੇ ਬੁਲਾਇਆ ਕਹਿੰਦੇ ਆਪਣਾ ਦੇਖ ਕੇ ਪਹਿਲੇ ਚੰਗੀ ਤਰ੍ਹਾਂ ਫਿਰ ਮੈਂ ਤਾਨਾ ਕਿ ਭਾਜੀ ਕੈਮਰੇ ਕੂਮਰੇ ਚੈੱਕ ਕਰਵਾਉਣ ਪੁਲਿਸ ਵਾਲੇ ਜਿਹੜੇ ਲਾਗੇ ਲੱਗੇਦੇ ਆ ਸਕੂਲਾਂ ਸਕਾਲਾਂ ਦੇ ਮੇਰੇ ਨਾਲ ਲੱਗੇਦੇ ਸਾਰੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪੜਨ ਤੇ ਮੇਰਾ ਜਿਹੜਾ ਨੁਕਸਾਨ ਹੋਇਆ ਉਹ ਭਰਿਆ ਜਾਏ ਸ਼ਟਰ ਜਿਹੜੇ ਤੋੜਿਆ ਕਿੱਦਾਂ ਹੋ ਗਿਆ ਸ਼ਟਰ ਭਾਜੀ ਉਹਨਾਂ ਨੇ ਸਾਈਡ ਤੋਂ ਮਤਲਬ ਸ਼ਾਇਦ ਉਹਨਾਂ ਨੇ ਕੋਈ ਲੋਈ ਦੀ ਰੋਡ ਰੋਡ ਨਾਲ ਸ਼ਟਰ ਤੋੜੇ ਰਾਇਆ ਮਤਲਬ ਤੇ ਇਹ ਸ਼ੀਸ਼ੇ ਦਾ ਲੋਕ ਹੀ ਹੈ ਇਹ ਟੁੱਟੇ ਰਾਇਆ ਬਾਕੀ ਜਿਹੜੇ ਲੋਕ ਨਹੀਂ ਟੁੱਟੇ ਰੇ ਉਹਨਾਂ ਦੇ ਸ਼ਟਰ ਦੀ ਸਾਈਡ ਤੋਂ ਤੋੜੇ ਰਾਇਆ ਤੇ ਉਹ ਅੰਦਰ ਵੜੇਦੇ ਆ ਬਾਕੀ ਅੰਦਰ ਫਲਾਈਟਾਂ ਲੂਟਾ ਚ ਗਈ ਦੇ ਪੱਖੇ ਪੂਖੇ ਸਾਰੇ